ਕੋਤਸਾਲ ਆ ਗਿਆ। ਕੁਝ ਨਹੀਂ। ਹਾਂਜੀ ਕੀ ਨਾਮ ਮਾਤੇ ਤੁਹਾਡਾ? ਹਜਿੰਕੋਰ। ਕਿਹੜੇ ਪਰਸਾਂ ਚ? ਅੰਗੇ ਪਤਨ ਹਰੀਆਂ ਨੂੰ। ਅਮਤਾ ਕਿਵੇਂ ਲੱਗੇ ਪਤਾ ਲੱਗਿਆ ਤੁਹਾਡਾ ਬੱਚਾ ਜਿਹੜਾ ਹੈਗਾ? ਸਾਨੂੰ ਜੀ ਪਤਾ ਕੱਲ ਪਰਸੇ ਲੱਗਾ ਵਾ। ਪਰਸਾ ਸਾਨੂੰ ਪਤਾ ਲੱਗਾ ਵਾ। ਜੀ। ਹਾਂਜੀ। ਤੁਹਾਨੂੰ ਸਾਨੂੰ ਵੀਡੀਓ ਤੇ ਪਤਾ ਲੱਗਾ। ਤੁਹਾਨੂੰ ਕਿਹਨੇ ਦੱਸਿਆ ਫਿਰ ਤੁਹਾਡੇ ਬੱਚੇ ਬਾਰੇ? ਸਾਰੀ ਜਾਣਕਾਰੀ ਦਿੱਤੀ ਹੈ। ਤੁਹਾਡਾ ਪਰਪੇਤੀ। ਉਹ ਮੇਰੇ ਬੇਡੇ ਨੇ ਮੈਨੂੰ ਦੱਸਿਆ ਮੈਂ ਪੜੀ ਤਾਂ ਨਹੀਂ ਆ। ਹਾਂ। ਇਹਨਾਂ ਨੇ ਦੱਸਿਆ ਜੀ ਐ ਤਰ੍ਹਾਂ ਦਾ ਕੰਨੂ ਐ ਜੇ ਹਸਪਤਾਲ ਦਾਖਲਿਆ। ਹਾਂ। ਪਟਿਆਲੇ। ਤੇ ਮਾਤਾ ਪਾਜੀ ਜਾਣਾ ਹੈ। ਮੈਂ ਕਿਹਾ ਨਹੀਂ ਅੱਜ ਤੂੰ ਇਹ ਬਾਬਾ ਜੀ ਨਾਲ ਗੱਲ ਕੀਤੀ ਮੈਂ ਕਿਹਾ ਅਸੀਂ ਅੱਜ ਆ ਜੀਏ। ਤੇ ਮੁੜ ਕੇ ਅਗਲੇ ਦਿਨ ਹੀ ਬੱਚਾ ਤੁਹਾਡੇ ਤੋਂ ਕਿੰਨੇ ਸਾਲ ਤੋਂ ਅਲੱਗ ਹੈ ਬੱਚਾ ਹਾਂਜੀ ਬੱਚਾ ਕਿੰਨੇ ਸਾਲ ਤੋਂ ਅਲੱਗ ਹੈ ਤੁਹਾਡੇ ਤੋਂ ਬੱਚਾ ਸਾਲ ਸਾਲ ਪੂਰਾ ਹੋ ਗਿਆ ਸਾਲ ਹੋ ਗਿਆ ਹਾਂਜੀ ਬੱਚੇ ਨੂੰ ਕੌਣ ਲੈ ਕੇ ਆਇਆ ਕਿਨੇ ਵੇਚਿਆ ਸੀਗਾ ਬੱਚਾ ਕਿਨੇ ਵੇਚਿਆ ਸੀਗਾ ਬੱਚਾ ਲੈ ਕੇ ਆਇਆ ਇਹ ਇਹ ਵੱਡਾ ਲੜਕਾ ਵੇਚਿਆ ਕਿਨੇ ਸੀਗਾ ਵੱਡੇ ਲੜਕੇ ਨੇ ਕਿਨੇ ਦੇ ਵਿੱਚ ਵੇਚਿਆ ਸੀਗਾ ਕੀ ਨਾਮ ਹੈ ਹੁਣ ਮੈਨੂੰ ਤਾਂ ਕਿਹ ਗੱਲ ਦਾ ਪਤਾ ਨਹੀਂ ਹੈ ਹੈ ਕਿ ਨਾ ਪਤਾ ਨਹੀਂ ਮੈਨੂੰ ਨਾ ਦੱਸੋ ਲੋ ਤੁਸੀਂ ਦੱਸ ਦਿਓ ਜਿਹੜੀ ਗੱਲ ਹੈ ਕੋਈ ਗੱਲ ਹੁਣ ਮੈਂ ਕਿਹਾ ਮੈਂ ਕਿਹਾ ਬੇਟਾ ਤੂੰ 3.5 ਲੱਖ ਦਾ ਮੁੰਡਾ ਮੁੱਲ ਵੇਚਿਆ ਵਾ ਕਿੰਦਾ ਨਹੀਂ ਮਾਤਾ ਮੈਂ ਤੁਰਿਆ ਆਉਣਾ ਟਰਾਲਾ ਲੈ ਕੇ ਮੈਂ ਤੁਰਿਆ ਆਉਣਾ ਵੇਖਾ ਗੱਲ ਨਿਬੜਨੀ ਤੇਰੇ ਆਇਆ ਠੀਕ ਹੈ ਨਾ ਜੋ ਵੀ ਗੱਲ ਤੇਰੇ ਆਇਆ ਨਿਬੜਨੀ ਤੇਰੇ ਘਰ ਦੀ ਵੀ ਨਾਲ ਆਵੇ ਦੋਵੇਂ ਆਓ ਠੀਕ ਹੈ ਨਾ ਤੁਸੀਂ ਕੀ ਕਹਿਣਾ ਚਾਹੁੰਦੇ ਤੁਹਾਡੇ ਬੱਚੇ ਦੇ ਮੁੰਡੇ ਦੀ ਕੀ ਕਾਰਵਾਈ ਹੋਣੀ ਚਾਹੀਦੀ ਆਹੀ ਦੇਖੋ ਉਹਨੇ ਕਾਰਵਾਈ ਕੀ ਜੇ ਉਹਨੇ ਖਾਦੇ ਉਹਨਗੇ ਪੈਸੇ ਤੇ ਆਪੇ ਉਹ ਫਿਰ ਅਹੀਂ ਅਹੀਂ ਨਹੀਂ ਖਾਦੇ ਨਾ ਹੀ ਦੇ ਆ ਰਪਈਆ ਨਾ ਹਣ ਕੋ ਲੋੜ ਉਹ ਤਰ੍ਹਾਂ ਦੇ ਪੈਸੇ ਖਾਣੇ ਨੇ ਮਤਲਬ ਤੁਹਾਡੇ ਪੁੱਤ ਨੂੰ ਜਿਹੜੀ ਉਹਨੇ ਗਲਤੀ ਕੀਤੀ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ ਹਾਂ ਮੈਨੂੰ ਇਹ ਮਿਲਣੀ ਚਾਹੀਦੀ ਹੈ ਜੇ ਮੈਨੂੰ ਸਜ਼ਾ ਮਿਲੀ ਹੈ ਨਾ ਸਾਲ ਪਰ ਵੱਡੇ ਬਾਰੇ ਸਾਲ ਪਰ ਸਜ਼ਾ ਮਿਲੀ ਮੇਰੇ ਪੁੱਤਰੇ ਬੱਚੇ ਦੇ ਉੱਤੇ ਇਤਨੇ ਜ਼ੁਲਮ ਕੀਤੇ ਗਏ ਹਾਂ ਜ਼ੁਲਮ ਕੀਤੇ ਗਏ ਮੇਰੇ ਪੁੱਤਰੇ ਨਾਲ ਐਡੇ ਦੇ ਵੱਡੇ ਜ਼ੁਲਮ ਕੀਤੇ ਗਏ ਮੈਂ ਕਿਹੜਾ ਜਨਨ ਦੱਸੂ ਉਹ ਸੰਸਥਾ ਦਾ ਕੀ ਕਹਿਣਾ ਜਾਂਦੇ ਹੋ ਸੰਸਥਾ ਵੱਲੋਂ ਜਿਹੜੇ ਤੁਹਾਡੇ ਪੋਤੇ ਨੂੰ ਲੈ ਕੇ ਆਏ ਤੇ ਸੇਵਾ ਕੀਤੀ ਤੁਹਾਨੂੰ ਵੀ ਮਿਲਾਇਆ ਸੰਸਥਾ ਬਾਰੇ ਕੀ ਕਹਿਣਾ ਚਾਹੁੰਦੇ ਮੇਰੇ ਨਾਂ ਪਰ ਇਹਨਾਂ ਦਾ ਧੰਨਵਾਦ ਮੈਂ ਕਹੀ ਨਹੀਂ ਵੀ ਇਹਨਾਂ ਦਾ ਸ਼ਾਵਸ਼ੇ ਜਿਨਾ ਨਹੀਂ ਮੇਰਾ ਬੱਚਾ ਮਿਲਦਾ ਮੈਂ ਇਹਨਾਂ ਦਾ ਜੂਂਦੀ ਅਣਜਣ ਨੇ ਇਹਨਾਂ ਨੂੰ ਗੋਲਨੀ ਕਲਾ ਹੁਣ ਬੱਚਾ ਤੁਸੀਂ ਲੈ ਕੇ ਜਾਓਗੇ ਉਹ ਵੇਖ ਲਾਂਗੇ ਸਵੇਰੇ ਕੀ ਕੀ ਕਰਨੇ ਆ ਜਿ ਤਰ੍ਹਾਂ ਇਹ ਕਹਿਣਗੇ ਅਸੀਂ ਇਹਨਾਂ ਦੇ ਪਿੱਛੇ ਧੰਨਵਾਦ ਠੀਕ ਆ ਜੋ ਦੇ ਦਾ ਹਾਂਜੀ ਨਾਮ ਕੀ ਹੈ ਮੇਰਾ ਨਾਮ ਹੈਗਾ ਜੀ ਪਾਲ ਸਿੰਘ ਕਰੋੜ ਆਪਣਾ ਫਰਜ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਜੀ ਬਾਸੋਂ ਰੋਡ ਦੇ ਉੱਪਰ ਸੰਸਥਾ ਜੀ ਪਿਛਲੇ 5 ਸਾਲ ਤੋਂ ਜਿਹੜੀ ਬੰਦੂਆ ਮਜ਼ਦੂਰ ਲਾवारिस ਮੰਦਭੁੱਦੀ ਇਨਸਾਨਾਂ ਲਈ ਸਸਤਾ ਕੰਮ ਕਰ ਰਹੀ ਹੈ ਜੀ ਪਾਲ ਜੀ ਇਹ ਬੱਚੇ ਵਾਲਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ ਕਰੀਬ 4-5 ਦਿਨ ਪਹਿਲਾਂ ਅੱਜ ਇਸ ਤੇ ਨਵਾਂ ਕੀ ਮੂੰਹ ਸਾਹਮਣੇ ਆਇਆ ਅਸਲ ਇਹਦੇ ਵਿੱਚ ਅੱਜ ਸਾਨੂੰ ਇਹਦੀ ਦਾਦੀ ਤੇ ਇਹਦਾ ਚਾਚਾ ਤੇ ਛੋਟਾ ਭਰਾ ਮਿਲਦਾ ਜੀ ਅਸਲ ਬੱਚੇ ਦਾ ਪਰਿਵਾਰ ਮਿਲਦਾ ਤਾਂ ਉੱਥੋਂ ਇਹ ਚੀਜ਼ ਪਤਾ ਲੱਗਦੀ ਆ ਵੀ ਜਿਹੜਾ ਇਹਦਾ ਫਾਦਰ ਆ ਉਹਨੇ ਆਪਣਾ ਵਿਆਹ ਕਰਵਾ ਲਿਆ ਕਿਤੇ ਤੇ ਇਹਦੀ ਮਦਰ ਨੇ ਆਪਣਾ ਕਰਾ ਲਿਆ ਤਾਂ ਇਹ ਦੋ ਭਰਾ ਨੇ ਜੀ ਔਰ ਦੱਸਣਾ ਚਾਹੁੰਦੇ ਆ ਜੀ ਇਹ ਜ਼ਿਮੀਂਦਾਰ ਪਰਿਵਾਰ ਨਾਲ ਖੇਤੀਬਾੜੀ ਕਰਨ ਵਾਲਾ ਪਰਿਵਾਰ ਨਾਲ ਸੰਬੰਧਿਤ ਨੇ ਜੀ ਇਹ ਖੇਤੀ ਕਰਨ ਦੇ ਇਹਦੇ ਮਾਪੇ ਬੱਚੇ ਦੇ ਔਰ ਇਹ ਵੀ ਬੱਚਾ ਜ਼ਿਮੀਂਦਾਰ ਪਰਿਵਾਰ ਦੇ ਨਾਲ ਉਸ ਤੋਂ ਬਾਅਦ ਕੀ ਹੁੰਦਾ ਜੀ ਇਸ ਬੱਚੇ ਦੇ ਉੱਪਰ ਜਦੋਂ ਇਹਦੀ ਦਾਦੀ ਮਿਲਦੀ ਆ ਸਾਨੂੰ ਤਾਂ ਦਾਦੀ ਨੇ ਦੱਸਿਆ ਵੀ ਪਿਛਲੇ 1 ਸਾਲ ਤੋਂ ਬੱਚਾ ਸਾਨੂੰ ਮਿਲਾਇਆ ਹੀ ਨਹੀਂ ਜਾ ਰਿਹਾ ਵੀ ਮੇਰੇ ਪੁੱਤ ਨਹੀਂ ਵੇਚਦਾ ਬੱਚਾ ਤਾਂ ਉਹਨਾਂ ਨੇ ਇਹ ਵੀ ਦੱਸਿਆ ਚਾਚੇ ਨੇ ਬੀਏ ਜਿਹੜਾ ਮੇਰਾ ਭਰਾ ਮਤਲਬ ਚਾਚਾ ਕਹਿੰਦਾ ਵੀ ਮੈਂ ਟਰੱਕ ਤੇ ਉਹਦੇ ਨਾਲ ਗਿਆ ਸੀ ਬਹਾਨੇ ਨਾਲ ਉਹਨੂੰ ਕਿਹਾ ਵੀ ਤੂੰ ਮੈਨੂੰ ਬੱਚਾ ਤਾਂ ਮਲਾ ਦੇ ਮੇਰੀ ਗੱਲ ਕਰਾ ਦੇ ਕਹਿੰਦਾ ਪਰ ਉਹਨੇ ਮੈਨੂੰ ਲਾਸਟ ਚ ਖਿਜ ਕੇ ਇਹ ਗੱਲ ਕਹੀ ਪਹਿਲਾਂ ਤਾਂ 1 ਸਾਲ ਤੋਂ ਗੱਲ ਨਹੀਂ ਕਰਾਈ ਮਲਾਇਆ ਨਹੀਂ ਬਹਾਨੇ ਲਾਉਂਦਾ ਰਿਹਾ ਵਕ ਵਕ ਝੂਠ ਬੋਲਦਾ ਰਿਹਾ ਵੀ 1 ਸਾਲ ਬਾਅਦ ਜਦੋਂ ਮੈਂ ਟਰੱਕ ਤੇ ਗਿਆ ਉਹਨੇ ਮੈਨੂੰ ਉੱਥੇ ਕਿਹਾ ਖਿਜ ਕੇ ਵੀ ਤੁਹਾਡੀ ਗੱਲ ਨਹੀਂ ਹੋ ਸਕਦੀ ਤੇ ਮੈਂ ਬੱਚਾ 3.5 ਲੱਖ ਰੁਪਏ ਦੇ ਵਿੱਚ ਵੇਚ ਚੁੱਕਿਆ ਹਾਂ ਜੀ ਹਮਨੇ ਕਿਵੇਂ ਦਬਾਅ ਕੀਤਾ ਇਸ ਟਾਈਮ ਤੇ ਬਾਪ ਵੀਰੇ ਟਰੱਕ ਡਰਾਈਵਰ ਆ ਉਹ ਹੁਣ ਉਹਦੀ ਇੱਕ ਦੋ ਦਿਨ ਦੇ ਵਿੱਚ ਆਉਣ ਦੇ ਚਾਂਸ ਨੇ ਜੀ ਅਸੀਂ ਇਹ ਬੇਨਤੀ ਕਰਦੇ ਹਾਂ মিডিਆ ਦੇ ਰਾਹੀਂ ਪ੍ਰਸ਼ਾਸਨ ਨੂੰ ਵੀ ਇਹਦੀ ਪੂਰੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਦੇਖੋ ਜੇਕਰ ਬੱਚੇ ਨੂੰ ਵੇਚਿਆ ਗਿਆ ਤਾਂ ਬੱਚੇ ਦੇ ਬਾਪ ਦੇ ਉੱਪਰ ਮਾਂ ਨੇ ਵੀ ਮੰਗ ਕੀਤੀ ਚਾਚੇ ਨੇ ਵੀ ਮੰਗ ਕੀਤੀ ਵੀ ਬੱਚੇ ਦੇ ਬਾਪ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹਨੂੰ ਵੇਚਿਆ ਉਹ ਮਨੀ ਸ਼ਰਮਾ ਦੀ ਮਾਂ ਜਾਂ ਜਿਹਨੂੰ ਵੀ ਵੇਚਿਆ ਅਸੀਂ ਇਹ ਬੇਨਤੀ ਕਰਾਂਗੇ ਉਹਨਾਂ ਨੂੰ ਜਰੂਰ ਜਿਹੜਾ ਬੰਦੀ ਸਜ਼ਾ ਦਿੱਤੀ ਜਾਵੇ ਦੇਖੋ ਬੱਚੇ ਦੇ ਉੱਪਰ ਇੰਨਾ ਤਸ਼ੱਦਦ ਹੋਇਆ ਇੱਕ ਵਾਰੀ ਦੁਨੀਆ ਹਿੱਲ ਗਈ ਵੀ ਇੱਕ ਬੱਚੇ ਨੇ ਸਾਲ ਡੇਢ ਸਾਲ ਕਿਵੇਂ ਕੱਟਿਆ ਹੋਊਗਾ ਇੱਕ ਇੱਕ ਦਿਨੇ ਕਿ ਕਿ ਪਲ ਕਿਵੇਂ ਉਸ ਜਿਹੜੀ ਜਲਾਦ ਇਨਸਾਨਾਂ ਤੋਂ ਕਿਵੇਂ ਤਸ਼ੱਦਦ ਚ ਆਈ ਹੋਗੀ ਤੁਸੀਂ ਇਹ ਸਾਰੇ ਸਾਰੇ ਭੈਣ ਭਰਾ ਆਪਾਂ ਬੱਚਿਆਂ ਵਾਲਿਆਂ ਪਸੋਚ ਕੇ ਦੇਖੀਏ ਤੁਸੀਂ ਪਰਿਵਾਰ ਨਾਲ ਗੱਲਬਾਤ ਕੀਤੀ ਕਾਰਨ ਕੀ ਸੀ ਬੱਚੇ ਨੂੰ ਵੇਚਣ ਦਾ ਬੇਕਾਰਨ ਤਾਂ ਇਹ ਸੀਗਾ ਜੀ ਦੇਖੋ ਜਿਹੜਾ ਜਿਹੜੇ ਮਾਪੇ ਨੇ ਬੱਚੇ ਦੇ ਉਹ ਵੱਖ-ਵੱਖ ਹੋ ਗਏ ਉਹਨਾਂ ਨੇ ਵੱਖ-ਵੱਖ ਵਿਆਹ ਕਰਾ ਲਿਆ ਤਾਂ ਉਸ ਤੋਂ ਬਾਅਦ ਇਹ ਦੋਏ ਬੱਚਿਆਂ ਨੂੰ ਸਾਹਮਣੇ ਵਾਲਾ ਕੋਈ ਨਾ ਮਿਲਿਆ ਚਾਚਾ ਵੀ ਆਪਣੇ ਕੰਮਾਂ 'ਚ ਬਿਜ਼ੀ ਦਾਦੀ ਹੁਣ ਬਜ਼ੁਰਗ ਹੋ ਗਈ ਦਾਦੀ ਨੇ ਕੋਸ਼ਿਸ਼ ਤਾਂ ਕੀਤੀ ਵੀ ਮੈਂ ਸਾਂਭੂਗੀ ਪਰ ਗਰੀਬੀ ਵੀ ਕਿਤੇ ਨਾ ਕਿਤੇ ਮਾਰਦੀ ਆ ਉਹਨਾਂ ਨੇ ਇੱਕ ਬੱਚਾ ਕਿਸੇ ਗੁਰਦੁਆਰਾ ਸਾਹਿਬ 'ਚ ਦਿੱਤਾ ਛੋਟਾ ਭਰਾ ਜਿਹੜਾ ਬੱਚੇ ਦਾ ਉਹਦੀ ਉੱਥੇ ਪੜ੍ਹਾਈ ਵੀ ਚੱਲ ਰਹੀ ਆ ਤੇ ਚਲੋ ਉੱਥੇ ਇੱਥੇ ਨਾਲੋਂ ਹਾਲਾਤ ਠੀਕ ਨੇ ਉਸ ਤੋਂ ਬਾਅਦ ਜਿਹੜਾ ਇਹ ਬੱਚਾ ਸੀ ਇਹ ਬੱਚਾ ਇਹਦੇ ਬਾਪ ੱੱਕੇ ਨਾਲ ਖੋਲਿਆ ਦਾਦੀ ਤੋਂ ਮਤਲਬ ਉਹਨਾਂ ਨੇ ਕਿਹਾ ਵੀ ਅਸੀਂ ਦੇਣਾ ਨਹੀਂ ਕਹਿੰਦਾ ਵੀ ਮੈਂ ਕਿਸੇ ਸਕੂਲ 'ਚ ਪੜ੍ਹਨ ਪਾਉਣਾ ਵੀ ਉੱਥੇ ਛੱਡਣਾ ੱੱਕੇ ਨਾਲ ਖੋ ਕੇ ਲਿਆ ਕੇ ਉਸ ਤੋਂ ਬਾਅਦ ਅੱਜ ਜਿਹੜਾ ਇਹ ਬੱਚਾ ਮਿਲਦਾ ਤੇ ਦਾਦੀ ਨੇ ਦੱਸਿਆ ਵੀ ਸਾਨੂੰ ਪਤਾ ਲੱਗਿਆ ਵੀ ਇਹਨੇ 3.5 ਲੱਖ ਰੁਪਏ ਦੇ ਮੇਰੀ ਆਰਮ ਨਾਲ ਤੁਹਾਡੇ ਨਾਲ ਕੀਤਾ ਸੰਪਰਕ ਕੀਤਾ ਦੇਖੋ ਪਰਿਵਾਰ ਨੂੰ ਅਸੀਂ ਲੱਭ ਰਹੇ ਸੀਗੇ ਜੀ ਸਾਨੂੰ ਇਹ ਸੀ ਵੀ ਜਿੱਨਾਂ ਚਿਰ ਸਾਨੂੰ ਪਰਿਵਾਰ ਨਹੀਂ ਮਿਲਦਾ ਉਦੋਂ ਹੀ ਗੱਲ ਸਾਰੀ ਪਤਾ ਲੱਗਣੀ ਆ ਫਿਰ ਪਰਿਵਾਰ ਪਰਿਵਾਰ ਨੂੰ ਲੱਭਦੇ ਲੱਭਦੇ ਅਸੀਂ ਉੱਥੇ ਤੱਕ ਪਹੁੰਚਦੇ ਹਾਂ ਹਰੀਕੇ ਪੱਤਨ ਦੇ ਨੇੜੇ ਇੱਕ ਦੋ ਜਿਹੜੇ ਛੋਟੇ ਜਿਹੇ گاؤں ਨੇ ਪਿੰਡ ਨੇ ਉੱਥੇ ਰਹਿੰਦੇ ਨੇ ਤਾਂ ਫਿਰ ਸਾਨੂੰ ਕਿਸੇ ਰਿਸ਼ਤੇਦਾਰ ਨੇ ਚਾਚੇ ਨੇ ਵੀਡੀਓ ਸਾਡੀ ਦੇਖ ਕੇ ਕਾਲ ਕੀਤੀ ਵੀ ਅਸੀਂ ਪਰਿਵਾਰ ਵਾਲੇ ਫਿਰ ਸਾਡੀ ਪੱਕੀ ਜਾਂਚ ਪੜਤਾਲ ਹੋਣੀ ਸ਼ੁਰੂ ਹੋ ਗਈ ਫਿਰ ਅਸੀਂ ਪਰਿਵਾਰ ਨੂੰ ਸਾਡੇ ਕੋਲੇ ਲੈ ਕੇ ਆਉਣੀ ਆ ਫਿਰ ਅਗਲੀ ਜਿਹੜੀ ਕਾਰਵਾਈ ਤੁਹਾਡੇ ਸਾਹਮਣੇ ਪਪਾ ਜੀ ਹੁਣ ਜਿੱਦਾਂ ਪਰਿਵਾਰ ਨੂੰ ਜਿੱਦਾਂ ਸਾਦ ਬੱਚੇ ਨੂੰ ਸਾਦ ਦੋਈਆ ਬੱਚੇ ਦੇ ਉੱਤੇ ਲੋ ਕੀਤੇ ਗਏ ਮਾਰ ਕੁੱਟ ਕੀਤੀ ਗਈ ਤੁਹਾਨੂੰ ਮਤਲਬ ਹੁਣ ਤੁਸੀਂ ਵੀ ਇਹਨੂੰ ਪਰਿਵਾਰ ਵੀ ਮਿਲਾ ਰਹੇ ਹੋ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਜਾਏਗੀ ਜਵਾਬ ਦੇ ਘਰ ਆਇਆ ਦੇਖੋ ਵੀਰੇ ਅਸੀਂ ਇਸ ਕੇਸ ਨੂੰ ਐਨ ਪੂਰਾ ਤਰੀਕੇ ਨਾਲ ਲੜਾਂਗੇ ਜੀ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਅਸੀਂ ਪਹਿਲਾਂ ਵੀ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ ਅੱਜ ਤੋਂ 3 ਸਾਲ ਪਹਿਲਾਂ ਇੱਕ ਗੱਜੂ ਮਾਜਰੇ ਪਿੰਡ ਦੇ ਵਿੱਚ ਕੇਸ ਹੋਇਆ ਸੀ ਇੱਕ ਬੱਚੇ ਨੂੰ ਦੋ ਦਰਿੰਦੇ ਜਿਹੜੇ ਕਹਿੰਦੇ ਜਲਾਦ ਇਨਸਾਨ ਇੱਕ ਨੂੰ ਤਸ਼ੱਦਦ ਕਰਦੇ ਸੀ ਔਰ ਇੱਕ ਧੀ ਨਾਲ ਗਲਤ ਕਰਦੇ ਸੀ ਉਹ ਕੇਸ ਵੀ ਅਸੀਂ ਪਿਛਲੇ 3 ਸਾਲ ਤੋਂ ਪੈਰਵਾਈ ਕਰ ਰਹੇ ਹਾਂ ਤੇ ਗੁਰੂ ਸਾਹਿਬ ਸਾਨੂੰ ਤਾਕਤ ਦਿੰਦੇ ਨੇ ਸੰਗਤ ਦੇ ਸਾਥ ਨਾਲੇ ਸੰਸਥਾ ਚੱਲ ਰਹੀ ਹੈ ਜੀ ਸਾਡੇ ਕੋਲ ਇਸ ਟਾਈਮ 150 ਤੋਂ ਮੈਂਬਰ ਆਲਰੇਡੀ ਰਹਿ ਰਿਹਾ ਸੰਸਥਾ ਦੇ ਜਿਹੜੇ ਇਦਾਂ ਹੀ ਘਰਾਂ ਚੋਂ ਛੜਾਏ ਨਹੀਂ ਉਹਨਾਂ ਦੀ ਗਿਣਤੀ ਵੀ ਬਹੁਤ ਆ ਮਤਲਬ ਅਸੀਂ ਇਸ ਕੇਸ ਦੇ ਵਿੱਚ ਪੈਰਵਾਈ ਕਰਾਂਗੇ ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਅਗੇ ਦੇਖੋ ਜੇ ਪ੍ਰਸ਼ਾਸਨ ਬਰੀਕੀ ਨਾਲ ਜਾਂਚ ਕਰ ਲੂਗਾ ਤਾਂ ਕਈ ਮੁਜਲਮ ਫੜੇ ਜਾਣਗੇ ਤੇ ਹੋਰ ਪਤਾ ਨਹੀਂ ਕਿੰਨੇ ਕੁ ਬੱਚੇ ਜਿਹੜੇ ਇਦਾਂ ਦੇ ਤਸ਼ੱਦਦ ਚੋਂ ਨਿਕਲ ਸਕਣਗੇ ਤੇ ਅਸੀਂ ਬੇਨਤੀ ਕਰਦੇ ਆ ਸਾਡੇ ਆਂਡ ਗਵਾਨ ਸਾਡੇ ਲੋਕਾਂ ਨੂੰ ਭੈਣ ਭਰਾਵਾਂ ਨੂੰ ਜੇ ਕਿਤੇ ਇਹ ਜੀ ਗੱਲ ਹੁੰਦੀ ਆ ਤਾਂ ਆਪਣੇ ਆਲੇ ਦੁਆਲੇ ਐਸਡੀਐਮ ਸਾਹਿਬ ਨੂੰ ਕਿਸੇ ਪ੍ਰਸ਼ਾਸਨ ਨੂੰ ਕਿਸੇ ਐਸਐਸਪੀ ਸਾਹਿਬ ਨੂੰ ਕਿਸੇ ਪੁਲਿਸ ਨੂੰ ਜਰੂਰ ਇਨਫੋਰਮੇਸ਼ਨ ਦੋ ਚਾਹੇ ਗੁਪਤ ਤਰੀਕੇ ਨਾਲ ਦੋ ਜੇਕਰ ਤੁਸੀਂ ਕਿਸੇ ਸੰਸਥਾ ਨੂੰ ਜਾਣਦੇ ਹੋ ਤਾਂ ਸੰਸਥਾ ਨੂੰ ਇਨਫੋਰਮੇਸ਼ਨ ਜਰੂਰ ਦੋ ਤਾਂ ਜੋ ਆਪਾਂ ਉਹਨਾਂ ਬੱਚੇ ਨੂੰ ਤੁਸੀਂ ਰਿਕਵਰੀ ਕਿ ਕਰੇ ਉਹਨਾਂ ਵੱਲੋਂ ਇਸ ਚੀਜ਼ ਦੇ ਜਿਵੇਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ ਇਹ ਇਨਫੋਰਮੇਸ਼ਨ ਤੁਹਾਨੂੰ ਮਿਲੀ ਹੈ ਉਹਨਾਂ ਨੂੰ ਮਿਲੀ ਇਸ ਮੰਦੀ ਤੁਸੀਂ ਕੀ ਜਾਣਾ ਦੇਖੋ ਇਹ ਚੀਜ਼ ਦੇ ਉੱਪਰ ਵੀਰੇ ਦੇਖੋ ਇਹ ਹੁਣ ਸਾਡੇ ਕੋਲ ਇੱਕ ਸ਼ਬਦ ਤੱਕ ਕੋਈ ਨਹੀਂ ਬੱਚਾ ਹੈਗਾ ਪਰ ਇਹ ਚੀਜ਼ ਨਾ ਕਿਤੇ ਨਾ ਕਿਤੇ ਉਹਨਾਂ ਨਾਲ ਸੰਪਰਕ ਵੀ ਨਹੀਂ ਬਣ ਪਾਉਂਦਾ ਇੱਕ ਬੰਦਾ ਹੁਣ ਸਾਡੀ ਵੀਡੀਓ ਦੇਖਦਾ ਹੁੰਦਾ ਉਹਨੂੰ ਕਿਤੇ ਨਾ ਕਿਤੇ ਨੇੜੇ ਅਸੀਂ ਲੱਗਦੇ ਆ ਵੀ ਜਿਹੜਾ ਵੀਡੀਓ ਦੇਖਦੇ ਨੇ ਉਹਨੂੰ ਆਪਣੀ ਇਨਫੋਰਮੇਸ਼ਨ ਦਿੰਨੇ ਆ ਉਹ ਕਿਤੇ ਨਾ ਕਿਤੇ ਦੁਸ਼ਮਣੀ ਤੋਂ ਵੀ ਡਰਦੇ ਹੁੰਦੇ ਨੇ ਇੱਕ ਵੀ ਜੇ ਅਸੀਂ ਪ੍ਰਸ਼ਾਸਨ ਕੋਲ ਜਾਵਾਂਗੇ ਸਾਡਾ ਨਾਮ ਇਹਨਾਂ ਦੱਸਦੇ ਹਨਾ ਕੋਈ ਸਾਡੇ ਦਿਨ ਉਹਨੂੰ ਵਿਸ਼ਵਾਸ ਹੋ ਗਏ ਸੰਸਥਾ ਪਿਛਲੇ 5 ਸਾਲ ਤੋਂ ਕੰਮ ਕਰ ਰਹੀ ਆ ਅਸੀਂ ਅੱਜ ਤੱਕ ਇਤਲਾਹ ਦੇਣ ਵਾਲੇ ਬੰਦੇ ਦਾ ਨਾਮ ਕਦੇ ਵੀ ਜਿਹੜਾ ਮੈਸ਼ਰ ਨਹੀਂ ਕੀਤਾ ਜੀ ਹੁਣ ਬੱਚੇ ਨੂੰ ਕਸਟਡੀ ਦੀ ਗੱਲ ਕਰੀਏ ਕਸਟਡੀ ਦੀ ਗੱਲ ਬੱਚੇ ਦੀ ਹੁਣ ਬੱਚੇ ਦੇ ਹ ਚੀਜ ਹੋਰ ਦੱਸਣਾ ਚਾਹੁੰਦੇ ਹਾਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਵੀ ਬੱਚੇ ਦੀ ਬਾਹ ਸਾੜੀ ਗਈ ਸੀ ਇਸ ਲੇਡੀ ਨੇ ਜਿਹੜਾ ਗੁੱਸੇ ਦੇ ਵਿੱਚ ਗਰਮ ਪਾਣੀ ਝ ਧੱਕਾ ਦਿੱਤਾ ਸੀ ਬੱਚੇ ਨੂੰ ਸਾਡੇ ਕੋਲ ਉਹ ਵੀ ਫੋਟੋ ਹੈਗੀ ਆ ਪੂਰੀ ਬਾਹ ਕਿਉਂਕਿ ਹੁਣ ਵੀਡੀਓ ਵਾਇਰਲ ਹੋਣ ਤੋਂ ਬਾਅਦ ਗਵਾਂਡੀਆਂ ਨੇ ਸਾਨੂੰ ਵੱਖ-ਵੱਖ ਥਾਵਾਂ ਤੋਂ ਵੀਡੀਓ ਭੇਜਣੀਆ ਫੋਟੋ ਆ ਭੇਜਣਾ ਸ਼ੁਰੂ ਕਰਤੀਆਂ ਵੀ ਇਹ ਸਾਨੂੰ ਪੁਰਾਣੇ ਮਹੀਨੇ ਮਿਲਿਆ ਸੀ ਸਾਨੂੰ ਪੁਰਾਣੀ ਥਾਂ ਤੇ ਮਿਲਿਆ ਸੀ ਬੱਚਾ ਬੋਕੋ ਕਿ ਇਹ ਪਹਿਲਾਂ ਲੇਡੀ ਜਿਹੜੀ ਮਨੀ ਸ਼ਰਮਾ ਹੈ ਪਹਿਲਾਂ ਗੋਵਿੰਦ ਬਾਗ ਰਹਿੰਦੀ ਸੀ ਉੱਥੇ ਇਸ ਬੱਚੇ ਦੇ ਉੱਪਰ ਤਸ਼ੱਦਦ ਉੱਥੇ ਵੀ ਹੁੰਦਾ ਸੀ ਹੁਣ ਬੱਚੇ ਪੜਾਵਾਂਗੇ ਲਿਖਾਵਾਂਗੇ ਜਦੋਂ 18 ਸਾਲ ਦਾ ਹੋ ਗਿਆ ਉਹਨੇ ਜਿੱਥੇ ਰਹਿਣਾ ਜੇ ਉਹ ਕਹੂਗਾ ਮੇਰਾ ਵਿਆਹ ਕਰੋ ਜਾਂ ਮੈਨੂੰ ਕਿਤੇ ਕੰਮ ਲਵਾਓ ਕਿਤੇ ਵੀ ਉਹ ਅਸੀਂ ਹਰ ਪੱਖ ਤੋਂ ਸਸਤਾ ਨਾਲ ਖੜੂਗੀ ਜੀ ਔਰ ਉਸ ਤੋਂ ਬਾਅਦ ਉਹਨੇ ਜਿੱਥੇ ਰਹਿਣਾ ਉਹ ਜਿੱਥੇ ਉਹਨੇ ਸਸਤਾ ਤੇ ਰਹਿਣਾ ਉਹ ਸੇਵਾ ਕਰਨੀ ਉਹ ਜਾਂ ਆਪਣੀ ਜ਼ਿੰਦਗੀ ਨੂੰ ਅੱਗੇ ਤੋਰਨਾ ਉਹ ਤਾਂ ਉੱਥੇ ਉਹਨੂੰ ਜਿਹੜਾ ਕਾਰੋਬਾਰ ਕਰਕੇ ਦਿੱਤਾ ਦੇਗਾ ਪਰਿਵਾਰ ਕਹਿੰਦੇ ਅਸੀਂ ਲੈ ਕੇ ਜਾਵਾਂਗੇ ਦੇਖੋ ਪਰਿਵਾਰ ਨੇ ਤਾਂ ਪਹਿਲਾਂ ਜਿਹੜੀ ਇਹ ਸਾਰਾ ਕੁਝ ਕੀਤਾ ਹਨਾ ਜੀ ਪਰਿਵਾਰ ਤੋਂ ਤਾਂ ਅਸੀਂ ਦੂਜੇ ਬੱਚੇ ਦੀ ਵੀ ਮੰਗ ਕਰ ਰਹੇ ਹਾਂ ਵੀ ਸਾਨੂੰ ਦੂਜਾ ਬੱਚਾ ਵੀ ਦੇ ਦਿਓ ਛੋਟਾ ਕਿ ਉਹ ਇਹਨੂੰ ਤੁਸੀਂ ਨਰਕ ਚ ਸਿੱਟੋਗੇ ਜਾ ਕੇ ਅੱਜ ਨਹੀਂ ਤਾਂ ਤੁਸੀਂ 6 ਮਹੀਨਿਆਂ ਨੂੰ ਇਹਨੂੰ ਫੇਰ ਉਸੇ ਹਾਲਾਤਾਂ ਚ ਭੇਜ ਦੋਗੇ ਤੇ ਅਸੀਂ ਕੋਸ਼ਿਸ਼ ਸਾਡੀ ਇਹ ਆ ਵੀ ਸਾਨੂੰ ਦੋਨੇ ਬੱਚੇ ਮਿਲ ਗਏ ਤਾਂ ਕਿ ਉਹਨਾਂ ਨੂੰ ਲਚਕਾਣੀ ਪਿੰਡ ਰੱਖ ਕੇ ਉਹਨਾਂ ਨੂੰ ਪੜਾਵਾਂਗੇ ਲਿਖਾਵਾਂਗੇ ਅੱਗੇ ਗੁਰੂ ਮਹਾਰਾਜ ਨੂੰ ਪਤਾ ਜੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜੀ ਨਾਮ ਇਹ ਤੁਹਾਡਾ ਗੁਰਪ੍ਰੀਤ ਸਿੰਘ ਜੀ ਕੀ ਲੱਗਦਾ ਵਧੀਆ ਇਹ ਹਾਂ ਚਾਚਾ ਜੀ ਕੀ ਮਸਲਾ ਸੀ ਕਿਵੇਂ ਪਤਾ ਲੱਗਿਆ ਕਿ ਤੁਹਾਡਾ ਬੱਚਾ ਹੋ ਗਿਆ ਤੇ ਬਾਬਾ ਜੀ ਇਹ ਵੀਡੀਓ ਪਾਈ ਪਤਾ ਲੱਗਾ ਵੀ ਬਾਬਾ ਜੀ ਨਾਲ ਕਨੈਕਟ ਹੋਇਆ ਤੇ ਇਹਨਾਂ ਨੇ ਬੱਚੇ ਦਾ ਬਾਪ ਕਿੱਥੇ ਹੈ ਬੱਚੇ ਦਾ ਬਾਪ ਗੱਡੀ ਦੇ ਡਰਾਈਵਰ ਘਾਟੀ ਵਾਲੀ ਲਾਈਨ ਤੇ ਚੱਲਦਾ ਉਧਰ ਤੇ ਉਧਰ ਹੀ ਆ ਕਿਹਾ ਜਾ ਰਿਹਾ ਕਿ ਬੱਚਾ ਵੇਚ ਦਿੱਤਾ ਹੈ ਹਾਂ ਜੀ ਬਾਪ ਸਾਰੀ ਸਾਰੀ ਇੱਕ ਸੱਚੀ ਗੱਲ ਆ ਸਾਢੇ 3 ਲੱਖ ਰੁਪਏ ਦਾ ਵੇਚਿਆ ਨਹੀਂ ਮਸਲਾ ਕੀ ਇਹ ਦਾ ਅਸਲ ਹੈ ਸਾਰਾ ਮਸਲਾ ਇਹ ਹੋਈ ਆ ਜੀ ਆਈ ਇਹਨੂੰ ਪੁੱਛਦੇ ਰਹੇ ਆ ਕਿ ਆਂਦਾ ਸਾਢੇ 3 ਲੱਖ ਦਾ ਮੈਂ ਵੇਚਦਾ ਮੂੰਹ ਇਹਦੇ ਸਾਢੇ 3 ਲੱਖ ਨਿਕਲ ਆਇਆ ਉਦੋਂ ਚਾਹ ਨਹੀਂ ਕਰ ਤੇ ਮੈਂ ਸਮਝ ਗਿਆ ਆ ਮਾ ਫਿਰ ਮੁੜ ਕੇ ਆਂਦਾ ਨਹੀਂ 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 ਇੱਕ ਰਾ ਦੋ ਵਾਰਾਂ ਨਿਕਾਇਆ ਮੈਨੂੰ ਮੈਂ ਬਣ ਗਿਆ ਮੈਂ ਆਂਦਾ ਰਿਹਾ ਮੇਰੀ ਗੱਲ ਕਰਾ ਦੀ ਇਹਨੇ ਆਹ ਨਹੀਂ ਉਹਦੇ ਮੇਰੇ ਥਾਲੀ ਕੋਲਾ ਉਹ ਕਦੀ ਕਿਤੇ ਆ ਦਿੰਦਾ ਸੀ ਕਦੀ ਕਿਤੇ ਆ ਦਿੰਦਾ ਸੀ ਅੱਜ ਲੈ ਆਉਣਾ ਸਵੇਰੇ ਲੈ ਆਉਣਾ ਤੇ ਥਾਲ ਨਾ ਗਿਆ ਇਤਰਾਹੀ ਤੇ ਕਿਸ ਮਸਲੇ ਨੂੰ ਲੈ ਕੇ ਇਹਨਾਂ ਦਾ ਵਿਵਾਦ ਹੋਇਆ ਜੀ ਪਤਨੀ ਦਾ ਉਹ ਇਹਨੇ ਪਹਿਲਾਂ ਵਿਆਹ ਕਰਾਇਆ 2 ਸਾਲ ਪਹਿਲਾਂ ਤੇ ਇਹਨੇ ਮੈਂ ਘਰੇ ਖਰਚਾ ਮੈਨੂੰ ਚਲਾਉਣਾ ਇਹ ਪੈਸਾ ਕੋਈ ਨਹੀਂ ਪਉਂਦਾ ਸੀ ਪਤਨੀ ਫਿਰ ਛੱਡ ਕੇ ਚਲ ਗਈ ਉਹ ਜਵਾਬ ਬੱਚੇ ਮੇਰੇ ਕੋਲ ਹੀ ਇਹ ਮੁੜ ਕੇ ਲੈ ਗਿਆ ਇਹ ਇਨੇ ਪਿਆਰ ਕੀਤਾ ਉੱਥੇ ਚਲ ਗਿਆ ਤੇ ਜਵਾਬ ਬੱਚੇ ਮੇਰੇ ਕੋ ਰਹਿ ਗਏ